ਹਾਂਜੀ, ਨਮਸਕਾਰ ਜੀ, ਚਰਨਜੀਤ ਸਿੰਘ।
ਨਮਸਕਾਰ। ਨਮਸਕਾਰ ਮਹਾਰਾਜ ਜੀ, ਸ਼ੁਕਰ ਦਾ ਦੱਸੋ ਜੀ ਫਿਰ ਅੱਜ।
ਤੇ ਸ਼ੁੱਕਰਵਾਰ ਦਾ ਸੁਣ ਲਓ ਮਹਾਰਾਜ।
ਹਾਂਜੀ।
ਸ਼ੁੱਕਰ ਦੇ ਨਾਲ ਜ਼ਿਆਦਾ ਲਿੰਕ ਕਿਹਦੇ ਨੇ?
ਕਿਹਦੇ ਜੀ?
ਇੱਕ ਤਾਂ ਸੋਮਵਾਰ ਹੋ ਗਿਆ, ਇੱਕ ਬੁੱਧ ਹੋ ਗਿਆ, ਇੱਕ ਸ਼ੁੱਕਰ ਹੋ ਗਿਆ।
ਹਾਂਜੀ।
ਇਹਨਾਂ ਦੇ ਦਾਨ ਪੁੰਨ ਅਲੱਗ-ਅਲੱਗ ਨੇ, ਨਕਸ਼ਤਰ ਅਲੱਗ-ਅਲੱਗ ਨੇ। ਇਹਨਾਂ ਦੇ ਮਾਲਕ ਮਤਲਬ ਕਹਿ ਲਾ ਲੈਣ ਦੇਣ ਇੱਕੋ ਜਿਹਾ ਹੀ ਆ ਸਾਰਿਆਂ ਦਾ।
ਲੈਣ ਦੇਣ ਕਿਵੇਂ ਜੀ?
ਮਤਲਬ ਜਿਵੇਂ ਗ੍ਰਹਿਆਂ ਦੇ ਜਿਹੜੇ ਵਿਚਾਰ ਨੇ ਉਹਨਾਂ ਦੇ ਜਿਹੜੇ ਆਪਾਂ ਤੁਹਾਨੂੰ ਦੱਸੇ ਨੇ,
ਹਾਂਜੀ।
ਉਹ ਮਤਲਬ ਇਦਾਂ ਹੀ ਆ। ਵਿੱਚ ਲక్ష్ਮੀ ਦੁਰਗਾ ਹੋ ਗਈ, ਮਾਤਾ ਜੀ ਦੇ ਹੋ ਗਈ, ਸ਼ਨੀ ਦੇਵ ਹੋ ਗਏ, ਤੇ ਸ਼ੁੱਕਰ ਹੋ ਗਿਆ।
ਹਾਂਜੀ।
ਇਸ ਕਰਕੇ ਸ਼ੁੱਕਰਵਾਰ ਨੂੰ ਜ਼ਿਆਦਾ ਮਹਾਨਤਾ ਦਿੱਤੀ ਗਈ ਹੈ, ਕਿਉਂਕਿ ਦੇਵੀ ਦਾ ਇਹ ਲਿੰਕ ਆ।
ਠੀਕ ਹੈ ਜੀ, ਜਿਵੇਂ ਪਾਣੀ ਦਾ ਤੁਸੀਂ ਦੱਸਿਆ ਸੀਗਾ ਹੈ ਨਾ ਜੀ, ਪਾਣੀ ਦਾ ਜੀ।
ਹਾਂ, ਇਹਨਾਂ ਦਾ ਚਿੱਟੇ ਦਾਨ ਨੇ ਇਹਨਾਂ ਦੇ ਜ਼ਿਆਦਾਤਰ।
ਹਮ, ਠੀਕ ਹੈ।
ਬੁੱਧ ਦਾ ਹਰਾ ਵੀ ਆ,
ਹਾਂਜੀ।
ਇਸ ਕਰਕੇ ਬੁੱਧ ਦਾ ਜਿਹੜਾ ਉਹਦਾ ਹਰਾ ਦਾਨ ਆ।
ਠੀਕ ਹੈ ਜੀ।
ਇਹਨਾਂ ਦੇ ਨਗ ਵੀ ਅਲੱਗ-ਅਲੱਗ ਨੇ।
ਠੀਕ ਹੈ।
ਆਪਾਂ ਨੇ ਸ਼ੁੱਕਰਵਾਰ ਤੇ ਅੱਜ ਸਪੈਸ਼ਲ ਪਾਈ ਆ, ਸ਼ੁੱਕਰ ਦਾ ਲੈਣ ਦੇਣ ਹੁੰਦਾ ਬਾਹਰਲਾ, ਰਿਟਰਨ ਦਾ, ਜਿਵੇਂ ਪਹਿਲਾਂ ਵੀ ਆਪਾਂ ਬਹੁਤ ਵੀਡੀਓ 'ਚ ਦੱਸੀਆਂ ਨੇ।
ਠੀਕ ਹੈ ਜੀ। ਹਾਂਜੀ।
ਤੇ ਤੁਸੀਂ ਨਾਰੀ ਦਾ ਸਤਿਕਾਰ ਕਰਨਾ ਮੇਨ,
ਠੀਕ ਹੈ ਜੀ।
ਚਿੱਟੀ ਚੀਜ਼ ਦਾਨ ਕਰਨੀ ਆ, ਉਹ ਖਾਣੀ ਨਹੀਂ ਹੈਗੀ।
ਅੱਛਾ ਜੀ।
ਠੀਕ ਆ ਜੀ।
ਠੀਕ ਹੈ ਜੀ। ਉਹ ਦੱਸ ਦਿਓ ਜੀ ਫਿਰ, ਜਿਵੇਂ ਅੱਜ ਆਪਾਂ ਤੱਤ ਦਾ ਵੀ ਪਾ ਦਈਏ, ਤੁਸੀਂ ਕਹਿੰਦੇ ਸੀਗੇ ਜਿਵੇਂ ਬੰਦੇ ਤੇ ਪੰਜ ਤੱਤ ਕੰਮ ਕਰਦੇ ਨਹੀਂ, ਇੱਕ ਰੱਬ ਪੰਜ ਤੱਤ, ਪਹਿਲਾਂ ਰੱਬ ਦਾ ਦੱਸਣਾ ਸੀਗਾ ਜੀ ਤੁਸੀਂ ਕਿ ਆਪਾਂ ਵਾਰੀ ਵਾਰੀ ਇੱਕ ਇੱਕ ਕਰਕੇ ਪਾਵਾਂਗੇ ਏਦਾਂ।
ਕਿਹੜਾ? ਹਾਂ, ਜਿਹੜਾ ਰੱਬ ਆ ਇਹ ਤਾਂ ਆਲ ਰਾਊਂਡਰ ਆ, ਜਿਵੇਂ ਨੈਟ ਆ, ਨੈਟ ਦਾ ਬਾਪ ਆ ਜਿਹੜਾ, ਸ਼ੁੱਕਰ ਨਾਲ ਵੀ ਲਿੰਕ ਆ, ਸ਼ੁੱਕਰ ਦਾ ਨੈਟਵਰਕ ਨਾਲ ਲਿੰਕ ਆ,
ਹਾਂਜੀ। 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 ਠੀਕ ਹੈ ਜੀ।
ਕਿਉਂਕਿ ਆਪਾਂ ਨੂੰ ਰਿਟਰਨ ਦਿੰਦਾ ਹੈਗਾ ਨਾ ਇਹ ਵਾਪਸੀ।
ਹਾਂਜੀ। ਠੀਕ ਹੈ।
ਤੇ ਰੱਬ ਤਾਂ ਸਾਰਿਆਂ ਨਾਲੋਂ ਬੜੀ ਚੀਜ਼ ਆ, ਜਿਹਦੇ ਕੋਲ ਰੱਬ ਹੋ ਗਿਆ ਉਹਨੂੰ 84 ਲੱਖ ਦਾ ਜਿਹਨੂੰ ਮਤਲਬ ਨੌਲੇਜ ਆ, ਉਹਦੇ ਕੋਲ ਰੱਬ ਦੇ 90% ਕੋਲ ਆ ਉਹਦੇ।
ਹਾਂਜੀ। ਹਾਂਜੀ। ਨੌਲੇਜ ਵਿੱਚ ਕਿਵੇਂ ਜੀ, ਮਤਲਬ ਕੀ ਕੀ ਆ ਜਾਂਦਾ, ਕਿੱਦਾਂ ਕਹਿ ਸਕਦੇ ਆ ਬੰਦੇ ਨੂੰ ਨੌਲੇਜ ਹੈਗੀ ਹੈ ਜੀ 84 ਲੱਖ ਦੀ?
ਨਹੀਂ, ਉਹਦੇ ਕਰਮਾਂ ਤੋਂ, ਅੱਖਾਂ ਤੋਂ ਦੇਖ ਕੇ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਤਾਂ ਸਵਾਲ ਵਧੀਆ ਕਰਿਆ, ਤੇ ਉਹਦੇ ਚਿਹਰੇ ਤੋਂ ਦੇਖ ਕੇ ਪਤਾ ਕੀਤਾ ਜਾਂਦਾ ਵੀ ਹਾਂ ਵੀ ਇਹ ਤੇ ਆਹ ਗ੍ਰਹਿ ਕੰਮ ਕਰਦਾ।
ਹਾਂਜੀ।
ਉਹਦੇ ਸਰੀਰ ਦੇਖ ਕੇ ਹਰ ਇੱਕ ਇਨਸਾਨ ਦਾ, ਚਾਰ ਧਰਮਾਂ ਦਾ, ਉਹ ਤੋਂ ਪਤਾ ਲੱਗਦਾ ਵੀ ਹਾਂ ਵੀ ਇਹ ਤੇ ਆਹ ਗ੍ਰਹਿ ਨੇ ਇਹਨੂੰ ਇਹਦੇ ਕਰਮਾਂ ਕਰਕੇ ਇਹਨੂੰ ਸਜ਼ਾ ਮਿਲੀ ਹੈ।
ਹਾਂਜੀ। ਹਾਂਜੀ। ਠੀਕ ਹੈ।
ਕਿਉਂਕਿ ਆਪਾਂ ਦਾ ਕੰਮ ਕੋਈ ਵੀ 84 ਲੱਖ ਦੇ ਵਿੱਚ ਮਾੜਾ ਨਹੀਂ ਕਦੇ ਕਰਦਾ।
ਅੱਛਾ।
ਉਹਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਮਾੜਾ ਕਰ ਗਏ, ਰੱਬ ਨੂੰ ਪਤਾ ਹੁੰਦਾ, ਜਿਵੇਂ ਮਾਂ ਪਿਓ ਨੂੰ ਪਤਾ ਹੁੰਦਾ ਵੀ ਮੇਰਾ ਪੁੱਤ ਰਸਤੇ ਤੇ ਗਲਤ ਚੱਲ ਪਿਆ।
ਹਾਂਜੀ। ਠੀਕ ਹੈ ਜੀ।
ਇਹ ਇੱਕ ਰੱਬ ਆ, ਜਿਵੇਂ ਆਪਣਾ ਪਿਓ ਹੁੰਦਾ ਹਨਾ, ਮਾਂ ਹੁੰਦੀ ਆ, ਇਹ ਸਾਰਿਆਂ ਨਾਲੋਂ ਸੀਨੀਅਰ ਜਿਹਨੇ ਇਹ ਕਹਿ ਲਓ ਸੰਸਾਰ ਵਰਲਡ ਨੂੰ ਬੰਨਿਆ।
ਹਾਂਜੀ। ਠੀਕ ਹੈ।
ਉਹ ਰੱਬ ਬਾਪ ਤਾਂ ਫਿਰ ਉਹੀ ਹੋ ਗਿਆ, ਉਹ ਰੱਬ ਆ।
ਹਾਂਜੀ।
ਚਾਰੇ ਧਰਮਾਂ ਦਾ ਰੱਬ।
ਹਾਂਜੀ।
ਕਿਸੇ ਨੂੰ ਅੱਲਾ ਕਹਿ ਦਿੰਦੇ ਨੇ, ਕਿਸੇ ਨੂੰ ਰਾਮ ਕਹਿ ਦਿੰਦੇ ਨੇ, ਕਿਤੇ ਕੁਛ ਕਹਿ ਦਿੰਦੇ ਨੇ, ਕ੍ਰਿਸਚਨ ਨੇ, ਹਨਾ।
ਹਾਂਜੀ।
ਚਾਰੇ ਧਰਮਾਂ ਦੇ ਉੱਤੇ ਅਲੱਗ-ਅਲੱਗ ਆ। ਉਹ ਦੱਸਦੇ ਵੀ ਨੇ ਤੇਰੇ ਵਰਗੇ ਵਿਦਵਾਨ ਆ, ਉਹ ਕਹਿੰਦੇ ਕੋਈ ਅੱਲਾ ਅੱਲਾ ਕਹਿ ਕੇ ਬਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ, ਕੋਈ ਕੁਛ ਕਹਿੰਦਾ, ਹਨਾ। ਹੈ ਤਾਂ ਰੱਬ ਹੀ ਆ ਉਹ, ਉਹਦੇ ਅਲੱਗ-ਅਲੱਗ ਨਾਮ ਨੇ, ਜਿਹੋ ਜਿਹਾ ਕਿਸੇ ਮਤਲਬ ਚਾਹੁੰਦਾ ਉਹੋ ਜਿਹਾ ਉਹਨੂੰ ਮਿਲ ਜਾਂਦਾ।
ਠੀਕ ਹੈ।
ਜਿਵੇਂ ਸ਼ੇਸ਼ ਨਾਗ ਸੀ ਇੱਕ ਜਿਹੜਾ ਸਾਰਿਆਂ ਨਾਲੋਂ ਬੜਾ,
ਹਾਂਜੀ।
ਉਹਦੇ 101,000 ਪਤਾ ਨਹੀਂ 8 ਮੂੰਹ ਸੀ।
ਠੀਕ ਹੈ ਜੀ।
ਉਹ ਹਰ ਇੱਕ ਮੂੰਹ ਦੇ ਨਾਲ ਅਲੱਗ-ਅਲੱਗ ਰੱਬ ਦਾ ਨਾਮ ਕੱਢਦਾ ਸੀ ਜਿਹੜਾ, ਹਰ ਰੋਜ਼ ਉਹਨੇ ਨਵਾਂ ਲੈਣਾ।
ਅੱਛਾ ਜੀ।
ਹਨਾ।
ਹਾਂਜੀ।
ਜਿੰਨੇ ਆਪਾਂ ਕਹਿੰਦੇ ਆ ਰੱਬ ਦੇ ਨਾਂ ਨੇ, ਉਹ ਸ਼ੇਸ਼ ਨਾਗ ਲੈਂਦਾ ਸੀਗਾ।
ਅੱਛਾ ਜੀ।
ਹਨਾ।
ਠੀਕ ਹੈ।
ਉਸ ਕਰਕੇ ਜਿਹੜਾ ਮਤਲਬ ਦਇਆ ਹੈ ਕਿਸੇ ਉੱਤੇ ਵੀ, ਉਹ ਰੱਬੇ ਕਰ ਸਕਦਾ, ਬਾਕੀ ਗ੍ਰਹਿ ਤੱਤ ਜੋ ਵੀ ਨੇ ਹਨਾ, ਉਹ ਨਹੀਂ ਕਰਦੇ।
ਹਾਂਜੀ। ਅੱਛਾ ਜੀ।
ਕਿਉਂਕਿ ਉਹ ਸੱਚੇ ਨੇ ਯਾਰ, ਉਹਨਾਂ ਨੇ ਤਾਂ ਜਿਹੋ ਜਿਹਾ ਕਰਮ ਕਰਿਆ ਉਹੋ ਜਿਹਾ ਉਹਨੇ ਫਲ ਦੇ ਦੇਣਾ।
ਹਾਂਜੀ। ਠੀਕ ਹੈ ਜੀ।
ਗ੍ਰਹਿ ਤੱਕ ਦੇ ਮਾੜਾ ਹੋ ਹੀ ਨਹੀਂ ਸਕਦਾ।
ਠੀਕ ਹੈ।
ਕਿਉਂਕਿ ਜੇ ਤੁਹਾਡੇ ਚੱਲਦਾ ਤਾਂ ਤੁਹਾਡਾ ਸਰੀਰ ਚੱਲਦਾ, ਗ੍ਰਹਿ ਤੱਤ ਨਕਸ਼ਤਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ।
ਹਾਂਜੀ।
ਤੇ ਜਦੋਂ ਇਹਨਾਂ ਚੋਂ ਇੱਕ ਵੀ ਮਿਸ ਹੋ ਗਿਆ, ਪੜਾਕਾ ਪੈ ਜਾਣਾ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ। ਸ਼ੁੱਕਰ ਦਾ ਦਾਨ ਚਿੱਟਾ ਪਾਣੀ, ਆਪਣਾ ਇਸ਼ਨਾਨ ਕਰਨਾ ਚਾਹੀਦਾ ਦੁੱਧ ਪਾ ਕੇ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਉਹਦੀਆਂ ਬਹੁਤ ਜ਼ਿਆਦਾ ਸ਼ੁੱਕਰਦੇਵ ਨੇ ਜਿਹੜੇ ਸ਼ੁੱਕਰ, ਇਹ ਰਾਖਸ਼ਾਂ ਦੇ ਤੇ ਦੇਵਤਿਆਂ ਦੇ ਦੈਂਤਾਂ ਦੇ ਗੁਰੂ ਨੇ, ਗੁਰੂ ਸ਼ੁੱਕਰਾਚਾਰਿਆ। ਇਹ ਸ਼ੁੱਕਰ ਗ੍ਰਹਿ ਨੇ।
ਹਾਂਜੀ।
ਇਹਨਾਂ ਦਾ ਸੁਭਾਅ ਜਿਹੜਾ ਹੈ ਉਹ ਇੱਕ ਨਾਰੀ ਦਾ ਹੈ।
ਠੀਕ ਹੈ।
ਜਿਵੇਂ ਲక్ష్ਮੀ, ਦੁਰਗਾ ਮਾਂ ਹੋ ਗਈ ਹੈ ਨਾ।
ਹਾਂਜੀ। ਦੋ ਕੁ ਸਵਾਲ ਆਏ ਨੇ ਜੀ, ਜਿਵੇਂ ਇੱਕ ਤਾਂ ਉਹੀ ਬਈ ਦੁੱਧ ਆਪਾਂ ਪਾਉਣਾ ਕਿਵੇਂ, ਮਤਲਬ ਬੰਦਾ ਕਿੰਨਾ ਕੁ ਦੁੱਧ ਪਾਵੇ, ਜਿਵੇਂ ਤੁਸੀਂ ਕਿਹਾ ਦੁੱਧ ਪਾਣੀ।
ਇੱਕ ਬਾਲਟੀ ਦੇ ਵਿੱਚ ਮੰਨ ਲਓ 100 ਗ੍ਰਾਮ।
ਠੀਕ ਹੈ ਜੀ।
100 ਗ੍ਰਾਮ ਪਾ ਕੇ, ਜੇ ਬਹੁਤਾ ਨਹੀਂ ਕਰ ਸਕਦੇ, ਨਹੀਂ ਨਹਾ ਸਕਦੇ, ਤਾਂ ਆਪਾਂ ਪਿਓਰ ਦੁੱਧ ਨਾਲ ਮੂੰਹ ਧੋ ਲਾ।
ਹਾਂਜੀ। ਤੇ ਜਿਵੇਂ ਗ੍ਰਹਿ ਤਾਂ 50% ਕੰਮ ਕਰਦੇ ਨੇ ਬੰਦੇ ਤੇ ਜੀ, ਤੇ ਰੱਬ ਵਿੱਚ ਕਿੰਨਾ ਕੁ ਪਰਸੈਂਟ ਏਦਾਂ ਕਿਵੇਂ?
ਉਹ ਤਾਂ 100% ਹੀ ਹੁੰਦਾ ਰੱਬ ਦਾ।
ਠੀਕ ਹੈ ਜੀ।
ਕਿਉਂਕਿ ਗ੍ਰਹਿ ਨੇ ਜਿਹੜੇ ਬੰਦੇ ਨੂੰ ਬਚਲਾ ਦਿੰਦੇ ਨੇ ਕਿ ਨਾ, ਫਿਰ ਰੱਬ ਵੀ ਕਹਿੰਦਾ ਵੀ ਯਾਰ ਵੀ ਇਹ ਕਰਮ ਗਲਤ ਕਰ ਗਿਆ, ਗ੍ਰਹਿ ਸਹੀ ਚੱਲਦੇ ਨੇ, ਫਿਰ ਉਹ ਉਸ ਹਿਸਾਬ ਨਾਲ ਪੁੰਨ, ਫਲ, ਦਾਨ ਆ।
ਠੀਕ ਹੈ। ਹਾਂਜੀ।
ਆਪਣੀ ਨੀਅਤ ਸਹੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਲੱਖ ਰੁਪਇਆ ਦੇਤਾ ਉਹ ਪ੍ਰਸੰਨ ਨਹੀਂ ਹੋਇਆ, ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਕਿਸੇ ਦੀ ਰੂਹ ਨੂੰ ਪ੍ਰਸੰਨ ਕਰਨਾ।
ਹਾਂਜੀ।
ਤੇ ਇਹ ਗੱਲ ਆ ਵੀ ਗੱਲੇ 'ਚ ਲੋਕ ਘੱਟ ਪਾਉਣ ਮੇਰੇ ਵੀਰ।
ਠੀਕ।
ਕਿਸੇ ਗਰੀਬ ਦੀ, ਬੇਸਹਾਰਾ ਦੀ, ਬੇਸਹਾਰਾ ਲੜਕੀਆਂ ਦੀ, ਹਨਾ, ਕੋਈ ਵੀ ਅੰਗਹੀਣ ਹੋਵੇ, ਉਹਨੂੰ ਜਿਹੜਾ ਦਿੰਦਾ ਗ੍ਰਹਿ, ਉਹਨੂੰ ਮਤਲਬ 25% ਦਾ ਨੱਟ ਦਿੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ 25% ਬਹੁਤ ਹੁੰਦਾ ਯਾਰ।
ਹਾਂਜੀ ਹਾਂਜੀ, ਸਹੀ ਹੈ ਜੀ।
ਕਿਸੇ ਨੂੰ ਬਦਲ ਦੇਣਾ ਮੈਂ ਤਾਂ 100% ਹੀ ਮੰਨਦਾ।
ਠੀਕ ਹੈ ਜੀ।
ਚਲੋ ਬਾਕੀ ਹੋਰ ਕੋਈ ਸਵਾਲ ਮਹਾਰਾਜ?
ਬਸ ਜੀ ਅੱਜ ਇੰਨਾ ਹੀ, ਬਾਕੀ ਅਗਲੀ ਵੀਡੀਓ 'ਚ ਕਰਾਂਗੇ ਜੀ।
ਹਾਂਜੀ ਹਾਂਜੀ, ਪਾਇਆ ਕਰਾਂਗੇ, ਜਿਵੇਂ ਰਾਹੂ ਦਾ ਪਾਉਣਾ ਆਪਾਂ, ਰਾਵਣ ਦਾ।
ਹਾਂਜੀ।
ਇੱਕ ਸ਼ਨੀਦੇਵ ਦੀ ਭੈਣ ਭਦਰਾ ਹੋਈ ਆ,
ਠੀਕ ਹੈ ਜੀ।
ਉਹ ਤੋਂ ਸ਼ਨੀਦੇਵ ਵੀ ਡਰਦੇ ਸੀਗੇ।
ਅੱਛਾ ਜੀ।
ਇਹਨਾਂ ਦੀ ਭੈਣ ਸੀ ਸੂਰਿਆ ਦੀ, ਮਤਲਬ
ਠੀਕ। ਹਾਂਜੀ।
ਬਹੁਤ ਚੀਜ਼ਾਂ ਪਾਵਾਂਗੇ, ਜੇ ਆਪਾਂ ਨੂੰ ਪੁੱਛਣਗੇ ਵੀ ਆਹ ਦੱਸੋ, ਆਪਾਂ ਤਾਂ ਹੀ ਦੱਸਾਂਗੇ।
ਹਾਂਜੀ, ਇੱਕ ਜੀ ਉਹ ਰਾਵਣ ਦਾ ਪੈਣ ਦਾ ਵੀ ਉਹ ਵੀ ਪਾਵਾਂਗੇ, ਜਿਵੇਂ ਤੁਸੀਂ ਮੈਨੂੰ ਦੱਸਿਆ ਸੀਗਾ।
ਹਾਂਜੀ ਹਾਂਜੀ, ਬਹੁਤ ਚੀਜ਼ਾਂ ਨੇ ਬਾਈ ਦੁਨੀਆ ਤੇ ਵਰਲਡ ਪਿਆ, ਸਾਰੀ ਜ਼ਿੰਦਗੀ ਮੁੱਕ ਜਾਣੀ ਹੈ, ਇਹ ਨਹੀਂ ਮੁੱਕਣੀ ਆ।
ਉਹ ਨੀ ਪਤਾ ਸੀ। ਹਾਂਜੀ।
ਹਾਂ, ਤੇ ਪਾਉਂਦੇ ਰਵਾਂਗੇ ਵੀ ਇਹਨਾਂ ਨੂੰ ਵੀਰਾਂ ਨੂੰ ਕਿਹਾ ਕਰੋ ਜਿਹੜੇ ਦੇਖਦੇ ਨੇ ਗੁਰਮੁਖ ਬ੍ਰਹਮ ਵਿਦਿਆਲਾ,
ਹਾਂਜੀ।
ਤੇ ਉਹਦੇ ਵਿੱਚ ਕਮੈਂਟ ਕਰੋ, ਹਨਾ ਜੀ, ਲਾਈਕ ਕਰੋ, ਗਾਹਾਂ ਤੋਂ ਗਾਹਾਂ ਸ਼ੇਅਰ ਕਰੋ।
ਹਾਂਜੀ।
ਜੇ ਮਾੜੀ ਗੱਲ ਹੁੰਦੀ ਆ ਫੇਰ ਤਾਂ ਨਾ ਕਰਨਾ, ਹਨਾ, ਤੇ ਜਿਹਨੂੰ ਵਧੀਆ ਲੱਗਦੀ ਆ ਉਹ ਤਾਂ ਮੇਰਾ ਵੀਰ ਗਾਹਾਂ ਤੋਂ ਗਾਹਾਂ ਕਹਿ ਕੇ ਕਰਵਾਵੇ।
ਹਾਂਜੀ, ਠੀਕ ਹੈ ਜੀ।
ਹੁਣ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਆਪਾਂ ਨੂੰ ਉਹ ਚਾਹੀਦੇ ਨੇ ਸਬਸਕ੍ਰਾਈਬਰ, ਲਾਈਕ ਚਾਹੀਦੇ ਨੇ, ਹਾਂ ਉਸ ਤਾਂ ਫਿਰ ਆਪਾਂ ਲਾਈਵ ਕੋਈ ਵੀ ਆਪਣੇ ਨਾਲ ਗੱਲਬਾਤ ਕਰ ਸਕਦਾ ਨਾ।
ਹਾਂਜੀ ਹਾਂਜੀ, 50 ਸਬਸਕ੍ਰਾਈਬਰ ਚਾਹੀਦੇ ਨੇ, ਫਿਰ ਆਪਾਂ ਲਾਈਵ ਕਰ ਸਕਦੇ ਆ ਜਿਹੜਾ ਵੀ ਆਪਾਂ ਹਵਨ ਦਾਨ ਕਰਦੇ। ਹਾਂਜੀ।
ਤੇ ਪਬਲਿਕ ਲਈ ਆਇਆ ਮਹਾਰਾਜ, ਪਬਲਿਕ ਲਈ ਮਰੇਂਗੇ, ਇਹਨਾਂ ਦੇ ਲਈ ਜਿਉਣਾ, ਇਹਨਾਂ ਲਈ ਆਪਾਂ ਨੂੰ ਕੁਛ ਕਰਨਾ ਨਾ।
ਹਾਂਜੀ।
ਆਪਾਂ ਨਾ ਆਪਣਾ ਜਿਹੜਾ ਬੀੜਾ ਬੰਨਿਆ ਆਪਾਂ ਨੇ ਵੀ ਇਹ ਇੱਕ ਇਨਸਾਨ ਦੀ ਸੇਵਾ ਵਾ, ਜਿਹੜਾ ਦੁਖੀ ਆ ਆਪਾਂ ਨੂੰ ਰੱਬ ਨੇ ਦਿੱਤਾ ਵੀ ਉਹ ਆਪਾਂ ਦੇ ਕੇ ਜਾਈਏ ਦੁਨੀਆ ਤੇ, ਤਾਂ ਸਾਡਾ ਵੀ ਆਇਆ ਦੁਨੀਆ ਤੇ ਸਫਲ ਹੋ ਜਾਣਾ ਨਾ।
ਹਾਂਜੀ। ਹਾਂਜੀ।
ਔਰ ਨਵੀਤਾ ਜੀ?
ਚਲੋ ਜੀ, ਬਸ ਹੁਣ ਲੰਬੀ ਹੋ ਜਾਣੀ ਵੀਡੀਓ, ਇੰਨੀ ਕੁ ਰੱਖਦੇ ਅੱਜ।
ਹਾਂ, ਫਿਰ ਨਹੀਂ ਆ ਮਹਾਰਾਜ, ਗੱਲਾਂ ਨਹੀਂ ਮੁੱਕਦੀਆਂ, ਰੱਬ ਬੰਦਾ ਮੁੱਕ ਜਾਂਦਾ, ਤੇ ਮਾੜੇ ਵਾਲਾ ਵੀ ਚੰਗੇ ਵਾਲਾ ਵੀ, ਕਿਉਂਕਿ ਇੱਥੇ ਦੁਨੀਆ ਤੇ ਰਹਿਣਾ ਕਿਸੇ ਨੇ ਨਹੀਂ।
ਬਾਕੀ
ਜੋ ਆਇਆ ਸੋ ਚੱਲਸੀ, ਸਭ ਕੀ ਆਈ ਵਾਰੀ ਆ। ਮਹਾਰਾਜ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ, ਕਹਿੰਦੇ ਐ ਨਾ ਕਿ ਤੇਰੀ ਵਾਰੀ ਨਹੀਂ ਆਉਣੀ, ਮਰਨਾ ਸੱਚ ਆ ਮੇਰੇ, ਜਿਉਣਾ ਝੂਠ ਆ।
ਸਹੀ।
ਤੇ ਸ਼ੁੱਕਰ ਦੇ ਸ਼ੁਭ ਫਲ ਦੇਣ ਸਾਰਿਆਂ ਨੂੰ ਨੌਵੇਂ ਗ੍ਰਹਿ। ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਧੰਨਵਾਦ ਜੀ। ਇਹ ਬਾਕੀ ਜਿਹੜੇ ਸੁਣ ਰਹੇ ਨੇ ਉਹਨਾਂ ਸਰੋਤਿਆਂ ਦਾ, ਉਹਨਾਂ ਦੇ ਚਰਨਾਂ 'ਚ ਨਮਸਕਾਰ ਸਾਰਿਆਂ ਦਾ, ਚਾਰਾਂ ਧਰਮਾਂ 'ਚ। ਓਮ ਸ਼ੁੱਕਰਾਏ ਨਮः।